ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਕਦੀ ਵੀ ਆਪਾਂ ਨੂੰ ਕੋਈ ਬੀਡੀਪੀਓ ਸਾਹਿਬ ਵੱਲੋਂ ਜਾਂ ਕੋਈ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੋਈ ਪੰਚਾਇਤਾਂ ਨੂੰ ਮੈਸੇਜ ਮਿਲਦਾ ਹੈ ਤਾਂ ਆਪਣਾ ਫਰਜ਼ ਬਣਦਾ ਹੈ ਇੱਕ ਦੋ ਬੰਦੇ ਇਕੱਠੇ ਹੋ ਕੇ ਜ਼ਰੂਰ ਆਈਏ ਕਰੀਏ, ਕਿਉਂਕਿ ਇਹਦੇ ਨਾਲ ਸਾਡੇ ਅਫਸਰਾਂ ਦਾ ਵੀ ਹੌਸਲਾ ਵੱਧਦਾ ਹੈ ਤੇ ਸਾਨੂੰ ਕੁਛ ਆ ਕੇ ਇੱਥੇ ਬੋਲਣ ਦੀ ਵੀ ਨੌਲੇਜ ਮਿਲਦੀ ਹੈ, ਕੁਛ ਸਿੱਖਣ ਨੂੰ ਵੀ ਮਿਲਦਾ ਹੈ। ਅੱਜ ਦਾ ਜੋ ਮੁੱਖ ਟੀਚਾ ਹੈ ਨਸ਼ੇ ਦੇ ਖਿਲਾਫ, ਮੇਰੇ ਤੋਂ ਪਹਿਲਾਂ ਮੇਰੇ ਵੀਰ ਬਖਸ਼ੀ ਵਾਲੇ ਬੋਲ ਕੇ ਗਏ ਨੇ, ਬੜੀ ਵਧੀਆ ਗੱਲ ਕੀਤੀ ਹੈ ਕਿ ਸਾਨੂੰ ਅੱਜ ਪਿੰਡਾਂ ਦੇ ਵਿੱਚ ਲੋੜ ਹੈ ਗਰਾਊਂਡਾਂ ਦੀ, ਖੇਡ ਗਰਾਊਂਡ ਦੀ ਬਹੁਤ ਲੋੜ ਹੈ। ਕਿਉਂ ਬੱਚੇ ਇਹ ਨਹੀਂ ਵੀ ਸ਼ੌਂਕ ਨਹੀਂ ਰੱਖਦੇ, ਖੇਡਣ ਦਾ ਸ਼ੌਂਕ ਵੀ ਰੱਖਦੇ ਨੇ, ਉਹ ਵਾਲੀਬਾਲ ਦਾ ਵੀ ਸ਼ੌਂਕ ਰੱਖਦੇ ਨੇ, ਕ੍ਰਿਕਟ ਦਾ ਵੀ ਸ਼ੌਂਕ ਰੱਖਦੇ ਨੇ, ਕਬੱਡੀ ਦਾ ਵੀ ਸ਼ੌਂਕ ਰੱਖਦੇ ਨੇ। ਸਾਨੂੰ ਕਿੱਥੋਂ ਘਾਟ ਆ ਰਹੀ ਵੀ ਸਾਡੇ ਪਿੰਡਾਂ 'ਚ ਗਰਾਊਂਡ ਹੈ ਨਹੀਂ ਖੇਡਣ ਵਾਸਤੇ। ਗਰਾਊਂਡ ਹੋਣ, ਬੱਚੇ ਧਿਆਨ ਲੱਗਣ, ਆਪਣਾ ਕੰਮ ਕਰਨ। ਦੂਜੀ ਬੇਨਤੀ ਇਹ ਹੈ ਕਿ ਜਿਵੇਂ ਸਰਪੰਚ ਸਾਹਿਬ ਨੇ ਬੋਲਿਆ ਕਿ ਆਪਣੇ ਪਿੰਡ ਦੇ ਵਿੱਚ ਕੋਈ ਵੀ ਬੱਚਾ ਨਸ਼ਾ ਕਰਦਾ ਹੈ ਤਾਂ ਆਪਣਾ ਉਹਨੂੰ ਗਾਈਡ ਕਰਨਾ ਫਰਜ਼ ਬਣਦਾ ਹੈ ਕਿ ਆਪਾਂ ਉਹਨੂੰ ਗਾਈਡ ਕਰਕੇ ਪੰਚਾਇਤ ਵੱਲੋਂ ਜਾਂ ਮੌਜੂਦਾ ਆਪਣੇ ਅਫਸਰਾਂ ਦੇ ਨਾਲ ਸਲਾਹ ਕਰਕੇ ਉਹਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਘੱਲਿਆ ਜਾਵੇ, ਉਹਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਵਧੀਆ ਬਣੇ। ਇਹ ਸਾਡਾ ਪੰਚਾਇਤਾਂ ਦਾ ਵੀ ਫਰਜ਼ ਬਣਦਾ ਹੈ, ਕਿਉਂਕਿ
ਕਿ ਸਾਡੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਕਰਵਾ ਕੇ ਤੇ ਇੱਕ ਸਾਡੇ ਪਿੰਡਾਂ ਦੇ ਵਿੱਚ ਇੱਕ ਹਦਾਇਤਾਂ ਦੇ ਬੋਰਡ ਲਗਾਏ ਜਾਣ, ਜਿਨ੍ਹਾਂ ਨੂੰ ਆਉਂਦੇ ਜਾਂਦੇ ਰਾਹਗੀਰ ਜਿਹੜੇ ਪਿੰਡ ਦੇ ਵਾਸੀ, ਉਹਨਾਂ ਨੂੰ ਜਿਹੜੇ ਤਸਕਰੀ ਕਰਦੇ ਹਨ, ਜੋ ਨਸ਼ਾ ਵੇਚਦੇ ਹਨ, ਉਹਨਾਂ ਨੂੰ ਆਪਣੇ ਅੰਜਾਮ ਦਾ ਪਤਾ ਲੱਗੇ। ਤੋ ਜਿਸ ਤਰ੍ਹਾਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ, ਸਾਨੂੰ ਪਤਾ ਤਾਂ ਹੁੰਦਾ ਹੀ ਹੈ ਕਿਉਂਕਿ ਸਾਡੇ ਸਮਾਜ ਦੇ ਘਰਾਂ ਦੇ ਵਿੱਚੋਂ ਹੀ ਹੁੰਦੇ ਹਾਂ। ਜਦੋਂ ਅਸੀਂ ਦੂਸਰੇ ਨੂੰ ਦੇਖਦੇ ਹਾਂ, ਇਹੋ ਜਿਹੇ ਬਹੁਤ ਸਾਰੇ ਸਾਡੇ ਕੋਲ ਬਹੁਤ ਸਾਰੇ ਮਾਮਲੇ ਆਉਂਦੇ ਆ। ਕਈ ਕਰਦਾ ਕਿ ਇਸ ਨੂੰ ਜਲਦੀ ਤੋਂ ਜਲਦੀ ਰੋਕ ਕੇ ਜੋ HRD ਹੈ ਉਹ
ਮੇਰਾ ਨਾਮ ਜੀ ਮਨਦੀਪ ਸਿੰਘ, BDPO Rajpura.
ਅੱਜ ਇੱਥੇ ਮੀਟਿੰਗ ਕਰੀ ਜਿਹੜੀ, ਉਹਦੇ ਵਿੱਚ ਜਾਣਕਾਰੀ ਦਿਓ।
ਹਾਂਜੀ। ਇਹ ਮੀਟਿੰਗ ਜੀ ਪੰਜਾਬ ਸਰਕਾਰ ਵੱਲੋਂ ਨਿਸ਼ਚਿਤ ਕੀਤੀ ਗਈ ਸੀਗੀ ਯੁੱਧ ਨਸ਼ਿਆਂ ਦੇ ਵਿਰੁੱਧ, ਜਿਸ ਸੰਬੰਧੀ ਅਸੀਂ ਆਪਣੀਆਂ ਗ੍ਰਾਮ ਪੰਚਾਇਤਾਂ ਨੂੰ ਬੁਲਾ ਕੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਜੀ। ਪਿੰਡ ਪੱਧਰ 'ਤੇ ਜੋ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ, ਉਹਨੂੰ ਰੋਕਣ ਸੰਬੰਧੀ ਪੰਚਾਇਤਾਂ ਨੂੰ ਅਵੇਅਰ ਵੀ ਕੀਤਾ ਗਿਆ ਅਤੇ ਹਦਾਇਤਾਂ ਵੀ ਕੀਤੀਆਂ ਗਈਆਂ ਕਿ ਉਹ ਆਪਣੇ ਪੱਧਰ 'ਤੇ ਉਹਨਾਂ ਬੰਦਿਆਂ ਨੂੰ ਰੋਕਣ, ਨਹੀਂ ਉਹ ਉਹਨਾਂ ਦੇ ਕੰਟਰੋਲ 'ਚ ਆਉਂਦੇ ਤਾਂ ਉਹ ਮਹਿਕਮੇ ਨਾਲ ਤਾਲਮੇਲ ਕਰਕੇ ਸਰਕਾਰ ਤੱਕ ਆਪਾਂ ਉਹਨਾਂ ਨੂੰ ਪੁੱਜਦਾ ਕਰੀਏ ਜੀ।
ਸਰ, ਕਿੰਨੇ ਕੁ ਇੱਥੇ ਪੰਚਾਇਤੀ ਹੋਇਆ, ਸਰਪੰਚ ਵਗੈਰਾ, ਪੰਚ ਵਗੈਰਾ ਆਏ ਉਰੇ ਇਹਨਾਂ ਦੇ ਆਪਣੇ?
ਇੱਥੇ ਅਸੀਂ 50 ਪੰਚਾਇਤਾਂ ਬੁਲਾਈਆਂ ਸੀਗੀਆਂ ਜੀ। ਇਸ ਤੋਂ ਬਾਅਦ 45 ਪੰਚਾਇਤਾਂ ਸਾਡੀਆਂ, ਅਗਲਾ ਪ੍ਰੋਗਰਾਮ 2 ਵਜੇ ਖੇੜਾ ਗੱਜੂ ਹੋਵੇਗਾ ਜੀ।
ਕੀ ਕਹਿਣਾ ਚਾਹੁੰਦੇ ਸਰਪੰਚਾਂ ਨੂੰ ਕੰਮ ਬਾਰੇ ਜਿੱਦਾਂ ਹੈਗਾ?
ਪਿੰਡਾਂ ਦੇ ਕੰਮ ਸਾਡੇ ਚੱਲ ਰਹੇ ਆ ਜੀ। ਸਰਪੰਚਾਂ ਨੇ ਮੰਗ ਕੀਤੀ ਆ ਪਲੇਗਰਾਊਂਡਾਂ ਦੀ ਜੀ। ਅਸੀਂ ਨਰੇਗਾ ਸਕੀਮ 'ਚੋਂ ਪਹਿਲਾਂ ਵੀ ਸਾਡੇ ਪਲੇਗਰਾਊਂਡ ਚੱਲ ਰਹੇ ਆ। ਮੈਂ ਪੰਚਾਇਤਾਂ ਨੂੰ ਕਹੂੰਗਾ ਵੀ ਆਪੋ ਆਪਣੇ ਪਿੰਡ ਜਗ੍ਹਾ ਸਿਲੈਕਟ ਕਰਕੇ ਸਾਨੂੰ ਮਤੇ ਪਾ ਕੇ ਦੇਣ ਜੀ। ਅਸੀਂ ਸਰਕਾਰ ਤੋਂ ਪਲੇਗਰਾਊਂਡਾਂ ਦੀ ਮਨਜ਼ੂਰੀ ਲੈ ਕੇ ਦੇਵਾਂਗੇ ਜੀ ਅਤੇ ਆਉਣ ਵਾਲੇ ਸਮੇਂ ਵਿੱਚ ਨਵੇਂ ਪਲੇਗਰਾਊਂਡ ਇਲਾਕੇ ਨੂੰ ਹੋਰ ਮੁਹੱਈਆ ਕਰਵਾਏ ਜਾਣਗੇ।
ਇਸ ਦੇ ਬਾਰੇ ਅੱਜ ਮੀਟਿੰਗ ਹੋਈ ਹੈ ਨਲਾਸ ਫਾਰਮ ਦੇ ਵਿੱਚ ਤੇ ਸਾਡੇ ਨਾਲ ਸਾਡੇ ਸਹਿਯੋਗੀ BDPO ਸਾਹਿਬ ਬੈਠੇ ਨੇ ਤੇ ਉਹਨਾਂ ਨੇ ਅੱਜ ਇੱਕ ਪ੍ਰੋਗਰਾਮ ਰੱਖਿਆ ਸੀਗਾ ਸਾਰੇ ਸਰਪੰਚਾਂ ਦਾ ਤੇ ਅਸੀਂ ਸਾਰੇ ਸਰਪੰਚ ਜਿੰਨੇ ਵੀ 50-52 ਪਿੰਡਾਂ ਦੀਆਂ ਜਿਹੜੀਆਂ ਲਾਗ ਨੇੜੇ ਦੀਆਂ ਪੰਚਾਇਤਾਂ ਆ, ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਰੱਖਿਆ ਸੀਗਾ ਅੱਜ ਪ੍ਰੋਗਰਾਮ ਕਿ ਨਸ਼ਿਆਂ ਨੂੰ ਠੱਲ ਪਾਈ ਜਾਵੇ। ਕਹਿੰਦੇ ਨੇ ਕਿ ਢਿੱਲੀ ਹੋ ਗਈ ਪੱਟ ਤੇ ਪਵਾਈ ਮੋਰਨੀ, ਡੌਲਿਆਂ ਦੇ ਵਿੱਚ ਪਹਿਲਾਂ ਵਾਲਾ ਜ਼ੋਰ ਨਹੀਂ, ਚੜ੍ਹਦੀ ਜਵਾਨੀ ਵਾਲਾ ਜ਼ੋਰ ਮਿੱਤਰੋ ਤੁਹਾਡਾ ਕੌਣ ਲਾ ਗਿਆ, ਸੁੱਕ ਕੇ ਤਵੀਤ ਤੁਹਾਡਾ ਹੋ ਗਿਆ ਮਿੱਤਰੋ, ਤੁਹਾਡੀਆਂ ਜਵਾਨੀਆਂ ਨੂੰ ਕੌਣ ਖਾ ਗਿਆ। ਜਿਹੜਾ ਖਾਇਆ ਜਿਨ੍ਹਾਂ ਨੇ, ਉਹ ਖਾਇਆ ਨਸ਼ਿਆਂ ਨੇ। ਕੈਮੀਕਲ ਨਸ਼ਾ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸਾਨੂੰ ਜਿਹੜੇ ਸਾਡੇ ਨੌਜਵਾਨ ਆ, ਵੀਰ ਆ, ਚਾਹੇ ਕੁੜੀਆਂ ਆ, ਤੁਹਾਨੂੰ ਮੈਂ ਇੱਦਾਂ ਇੱਦਾਂ ਦੀਆਂ ਕੁੜੀਆਂ ਵੀ ਦਿਖਾ ਦਾਂਗਾ ਕਾਲਜਾਂ ਦੀਆਂ, ਜਿਹੜੀਆਂ ਜਰਾਬਾਂ ਨਹੀਂ ਹੁੰਦੀਆਂ ਹੈਗੀਆਂ, ਆਪਣੀ ਸ਼ੌਕਸ ਕਹਿੰਦੇ ਆ ਜਿਹਨੂੰ, ਜਰਾਬਾਂ ਨਿਚੋੜ ਕੇ ਉਹਦਾ ਨਸ਼ਾ ਕਰਦੀਆਂ। ਇਹੋ ਜਿਹਾ ਵੀ ਨਸ਼ਾ ਜਿਹੜਾ ਸਾਨੂੰ ਪਤਾ ਹੀ ਨਹੀਂ ਹੈਗਾ। ਮੈਂ ਹੱਥ ਬੰਨ੍ਹ ਕੇ ਜਿੰਨੇ ਵੀ ਮੇਰੇ ਇਹ ਵੀਡੀਓ ਦੇਖ ਰਹੇ ਆ ਤੇ ਵੱਧ ਤੋਂ ਵੱਧ ਇਹ ਵੀਡੀਓ ਸਰਪੰਚਾਂ ਤੱਕ ਵੀ ਪਹੁੰਚਾਓ ਤੇ ਵੱਡੇ ਅਧਿਕਾਰੀਆਂ ਤੱਕ ਵੀ ਪਹੁੰਚਾਓ ਕਿ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਿਆ ਆ। ਕਿੰਨੇ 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 ਬੰਦੇ ਫਕੜੇ ਗਏ। ਜਿਹੜਾ ਬੰਦਾ ਵੀ ਨਸ਼ਾ ਵੇਚਦਾ ਆ, ਬਖਸ਼ਿਆ ਨਹੀਂ ਜਾਣਾ ਚਾਹੀਦਾ। ਪੀਣ ਵਾਲੇ ਨੂੰ ਹਟਾਓ, ਜਿਹੜਾ ਨਸ਼ਾ ਵੇਚਦਾ ਆ। ਹੁਣ ਪੰਜਾਬ ਸਰਕਾਰ ਨੇ ਦੇਖੋ ਕਿੰਨੇ ਘਰ ਢਾਹ ਤੇ ਆ। ਭਗਵੰਤ ਮਾਨ ਨੇ ਇੱਕ ਗੱਲ ਕਹੀ ਆ ਕਿ ਜਿਹੜਾ ਨਸ਼ਾ ਵੇਚ ਕੇ ਆਪਣਾ ਘਰ ਵਧੀਆ ਤਰੀਕੇ ਨਾਲ ਚਲਾ ਰਿਹਾ, ਤਾਂ ਜਿਨ੍ਹਾਂ ਦੇ ਉਜਾੜ ਰਿਹਾ ਉਹ ਘਰ ਉਹਨਾਂ ਦੇ ਵੀ ਨਹੀਂ ਰਹਿਣ ਦਿੰਦੇ ਹੈਗੇ। ਠੀਕ ਹੈ ਨਾ ਸਰਪੰਚ ਸਾਹਿਬ? ਸਾਰੇ ਗਲਤ ਤਾਂ ਨਹੀਂ ਕਿਹਾ ਸਰਪੰਚ ਨੇ? ਬਹੁਤ ਵਧੀਆ ਆ ਜਿਹੜਾ ਉਪਰਾਲਾ ਕੀਤਾ ਆ ਪੰਜਾਬ ਸਰਕਾਰ ਨੇ। ਸੋ ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਆ ਕਿ ਡਰੋ ਨਾ, ਘਾਬਰੋ ਨਾ, ਜਿਹੜਾ ਵੀ ਨਸ਼ੇ ਦਾ ਵਿਰੋਧ ਕਰੋ ਡਟ ਕੇ। ਮੈਂ ਤਾਂ ਆਪਣੇ ਪਿੰਡ ਦੇ ਵਿੱਚ ਸ਼ਰੇਆਮ ਕਹਿੰਦਾ ਵੀ ਭਾਈ ਮੈਂ ਗਵਾਹੀ ਨਹੀਂ ਦੇਣੇਗਾ ਵੀ ਜਿਹੜਾ ਮੇਰੇ ਪਿੰਡ ਦੇ ਵਿੱਚ ਚਾਹੇ ਚੋਰੀ ਵਾਲਾ ਚਾਹੇ ਨਸ਼ੇ ਵਾਲਾ ਆ। ਮੇਰੇ ਪਿੰਡ ਦੇ ਤਾਂ ਵਿੱਚ ਤਾਂ ਬਹੁਤ ਬੰਦੇ ਜਿਹੜੇ ਨਸ਼ੇ ਵਾਲੇ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਰਪੰਚ ਭਾਈ ਸਖਤ ਆ। ਦੇਖੋ, ਆਪਣੀ ਪਾਵਰਾਂ ਸਮਝਣੀ ਆਪਾਂ ਨੂੰ ਪੈਣੀਆਂ ਆ। ਜਿਹੜੇ ਬੰਦੇ ਨੂੰ ਸਰਪੰਚ ਨੂੰ ਆਪਣੀ ਪਾਵਰ ਦਾ ਨਹੀਂ ਪਤਾ ਹੈਗਾ, ਤਾਂ ਉਹਨੂੰ ਕੁਛ ਨਹੀਂ ਪਤਾ ਹੈਗਾ। ਸੋ ਮੈਂ ਤਾਂ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਹੈ ਕਿ ਆਪਣਾ ਜਿਹੜਾ ਭਾਈ ਨਸ਼ੇ ਨੂੰ ਠੱਲ ਪਾਓ।
ਤੇ ਤੁਸੀਂ ਪਿੰਡ ਦੇ ਸਰਪੰਚ ਹੋ ਤੇ ਜਿਹੜੇ ਨਸ਼ੇ ਵੇਚਦੇ ਆ ਤੇ ਜਿਹੜੇ ਨਸ਼ੇ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਵੀ ਬਾਜ਼ ਆ ਜਾਓ, ਨਹੀਂ ਭਾਈ ਸਰਕਾਰ ਦੇ ਹੱਥ ਬਹੁਤ ਲੰਮੇ ਆ, ਵੀ ਇਹ ਨਹੀਂ ਪਤਾ ਵੀ ਕਿੱਥੇ ਤੋਂ ਖਿੱਚ ਲਿਆ। ਬਾਕੀ ਤੁਸੀਂ ਪੰਜਾਬ ਸਰਕਾਰ CM Bhagwant Mann ਦੀ, ਸਾਡੇ ਸਤਿਕਾਰਯੋਗ ਨੇ, ਉਹਨਾਂ ਦੀ ਵੀਡੀਓ ਦੇਖੋ ਕਿਵੇਂ ਘਰ ਢਹਿ ਰਹੇ ਨੇ। ਫਿਰ ਕਿਤੇ ਇਹ ਨਾ ਹੋਵੇ ਕਿ ਪੀਲਾ ਪੰਜਾ ਤੁਹਾਡੇ ਹੀ ਚਲਾਉਣਾ ਪੈ ਜੇ ਪਹਿਲਾਂ।